ਗਿਆਰਾਂ ਜਨਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ ਗਿਆਰਾਂ ਜਨਵਰੀ ਦੇ ਇਤਿਹਾਸ ਬਾਰੇ। ਗਿਆਰਾਂ ਜਨਵਰੀ ਸੋਲਾਂ ਸੌ ਤੇਰਾਂ ਨੂੰ ਮੁਗਲ ਸ਼ਾਸਕ ਜਹਾਂਗੀਰ ਦੀ ਆਗਿਆ ਤੋਂ ਬਾਅਦ ਈਸਟ ਇੰਡੀਆ ਕੰਪਨੀ ਨੇ ਸੂਰਤ ਵਿੱਚ ਆਪਣੀ ਪਹਿਲੀ ਫੈਕਟਰੀ ਖੋਲ੍ਹੀ। ਕੰਪਨੀ ਦੀ ਇਸ ਫੈਕਟਰੀ ਵਿੱਚ ਰਜਾਈ, ਗੱਦੇ ਅਤੇ ਕੱਪੜੇ ਬਣਾਏ ਜਾਂਦੇ ਸਨ। ਹਾਲਾਂਕਿ ਕੰਪਨੀ ਨੇ ਹੌਲੀ-ਹੌਲੀ ਭਾਰਤ ਵਿੱਚ ਆਪਣਾ ਕਾਰੋਬਾਰ ਫੈਲਾਇਆ ਅਤੇ ਭਾਰਤ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਇਸ ਦੇ ਨਾਲ ਹੀ ਜਹਾਂਗੀਰ ਨੇ ਆਪਣੀ ਖਾਸ ਰਣਨੀਤੀ ਦੇ ਮੁਤਾਬਕ ਕੰਪਨੀ ਨੂੰ ਇਜਾਜ਼ਤ ਦੇ ਦਿੱਤੀ ਸੀ, ਪਰ ਬਾਅਦ 'ਚ ਉਹ ਆਪਣੀ ਹੀ ਰਣਨੀਤੀ 'ਚ ਫਸ ਗਿਆ। ਜਹਾਂਗੀਰ ਅਤੇ ਅੰਗਰੇਜ਼ਾਂ ਨੇ ਮਿਲ ਕੇ ਸੋਲਾਂ ਸੌ ਅਠਾਰਾਂ ਤੋਂ ਸਤਾਰਾਂ ਸੌ ਪੰਜਾਹ ਤੱਕ ਭਾਰਤ ਦੇ ਜ਼ਿਆਦਾਤਰ ਹਿੰਦੂ ਰਾਜਾਂ ਤੇ ਕਬਜ਼ਾ ਕਰ ਲਿਆ। ਜਹਾਂਗੀਰ ਨੂੰ ਲੱਗਦਾ ਰਿਹਾ ਕਿ ਅੰਗਰੇਜ਼ ਉਸ ਵਰਗੇ ਹੀ ਹਨ, ਪਰ ਅੰਗਰੇਜ਼ਾਂ ਦਾ ਉਦੇਸ਼ ਜਹਾਂਗੀਰ ਦੀ ਮਦਦ ਕਰਨਾ ਜਾਂ ਵਪਾਰ ਕਰਨਾ ਨਹੀਂ ਸੀ। ਅੰਗਰੇਜ਼ ਭਾਰਤ ਤੇ ਕਬਜ਼ਾ ਕਰਨਾ ਚਾਹੁੰਦੇ ਸਨ। ਗਿਆਰਾਂ ਜਨਵਰੀ ਉੱਨੀ ਸੌ ਤਿਹੱਤਰ ਨੂੰ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਅਤੇ ਮੌਜੂਦਾ ਕੋਚ ਰਾਹੁਲ ਦ੍ਰਵਿੜ ਦਾ ਜਨਮ ਮੱਧ ਪ੍ਰਦੇਸ਼ ਦੇ ਇੰਦੌਰ ਵਿੱਚ ਹੋਇਆ ਸੀ। ਵਾਲ ਆਫ ਕ੍ਰਿਕਟ ਵਜੋਂ ਜਾਣੇ ਜਾਂਦੇ ਰਾਹੁਲ ਦ੍ਰਵਿੜ ਨੇ ਆਪਣੇ ਕਰੀਅਰ 'ਚ ਕਈ ਰਿਕਾਰਡ ਬਣਾਏ। ਰਾਹੁਲ ਦ੍ਰਵਿੜ ਨੇ ਟੈਸਟ ਕ੍ਰਿਕਟ 'ਚ ਸਭ ਤੋਂ ਜ਼ਿਆਦਾ ਸਮਾਂ ਕ੍ਰੀਜ਼ ਤੇ ਬਿਤਾਉਣ ਦਾ ਵਿਸ਼ਵ ਰਿਕਾਰਡ ਬਣਾਇਆ ਹੈ। ਇਸ ਤੋਂ ਇਲਾਵਾ ਸਭ ਤੋਂ ਵੱਧ ਗੇਂਦਾਂ ਖੇਡਣ ਦਾ ਰਿਕਾਰਡ ਵੀ ਉਹਨਾਂ ਦੇ ਨਾਂ ਦਰਜ ਹੈ। ਉਹਨਾਂ ਨੇ ਟੈਸਟ ਕ੍ਰਿਕਟ ਦੇ ਇਤਿਹਾਸ 'ਚ ਇਕੱਤੀ ਹਜ਼ਾਰ ਦੋ ਸੌ ਅਠਵੰਜਾ ਗੇਂਦਾਂ ਦਾ ਸਾਹਮਣਾ ਕੀਤਾ ਹੈ। ਉਹਨਾਂ ਰਿਕਾਰਡਾਂ ਕਾਰਨ ਦ੍ਰਵਿੜ ਨੂੰ ਵਾਲ ਆਫ ਕ੍ਰਿਕਟ ਵੀ ਕਿਹਾ ਜਾਂਦਾ ਹੈ। ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਨੂੰ ਦੇਸ਼ ਦੇ ਦੂਜੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦੀ ਤਾਸ਼ਕੰਦ ਵਿੱਚ ਮੌਤ ਹੋ ਗਈ ਸੀ। ਸ਼ਾਸਤਰੀ ਜੀ ਦੀ ਅਗਵਾਈ ਵਿੱਚ ਭਾਰਤ ਨੇ ਉੱਨੀ ਸੌ ਪੈਂਹਠ ਦੀ ਜੰਗ ਵਿੱਚ ਪਾਕਿਸਤਾਨ ਨੂੰ ਹਰਾਇਆ ਸੀ। ਇਸ ਤੋਂ ਬਾਅਦ ਉਹ ਪਾਕਿਸਤਾਨ ਦੇ ਤਤਕਾਲੀ ਰਾਸ਼ਟਰਪਤੀ ਅਯੂਬ ਖਾਨ ਨਾਲ ਜੰਗ ਨੂੰ ਖਤਮ ਕਰਨ ਲਈ ਸਮਝੌਤੇ ਤੇ ਦਸਤਖਤ ਕਰਨ ਲਈ ਤਾਸ਼ਕੰਦ ਗਏ ਸਨ ਅਤੇ ਜਿੱਥੇ ਉਹਨਾਂ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ। ਲਾਲ ਬਹਾਦਰ ਸ਼ਾਸਤਰੀ ਦੀ ਮੌਤ ਦਾ ਰਹੱਸ ਅੱਜ ਵੀ ਭੇਤ ਬਣਿਆ ਹੋਇਆ ਹੈ। ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦੇਣ ਵਾਲੇ ਸ਼ਾਸਤਰੀ ਜੀ ਦੀ ਸ਼ਖਸੀਅਤ ਬੇਮਿਸਾਲ ਸੀ। ਜਦੋਂ ਉਹਨਾਂ ਨੇ ਪ੍ਰਧਾਨ ਮੰਤਰੀ ਵਜੋਂ ਸੱਤਾ ਸੰਭਾਲੀ ਤਾਂ ਦੇਸ਼ ਕਣਕ ਦੇ ਸੰਕਟ ਅਤੇ ਅਕਾਲ ਦੀ ਚੁਣੌਤੀ ਦਾ ਸਾਹਮਣਾ ਕਰ ਰਿਹਾ ਸੀ। ਇਸ ਸੰਕਟ ਨੂੰ ਦੂਰ ਕਰਨ ਲਈ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਅਤੇ ਕਿਸਾਨਾਂ ਵਿੱਚ ਜੋਸ਼ ਭਰਨ ਲਈ ਖੁਦ ਹਲ ਚਲਾ ਦਿੱਤਾ। ਸ਼ਾਸਤਰੀ ਜੀ ਦੀ ਬਦੌਲਤ ਹੀ ਕਿਸਾਨਾਂ ਨੂੰ ਘੱਟੋ-ਘੱਟ ਸਮਰਥਨ ਮੁੱਲ ਯਾਨੀ ਕਿ ਐਮ ਐਸ ਪੀ ਦੀ ਸਹੂਲਤ ਮਿਲੀ ਹੈ। ਗਿਆਰਾਂ ਜਨਵਰੀ ਉੱਨੀ ਸੌ ਬਾਹਠ ਨੂੰ ਪੈਰੂ ਦੇ ਉੱਤਰ ਪੱਛਮੀ ਹਿੱਸੇ ਵਿੱਚ ਬਰਫੀਲੇ ਤੂਫਾਨ ਅਤੇ ਚਟਾਨਾਂ ਦੇ ਖਿਸਕਣ ਕਾਰਨ ਘੱਟੋ-ਘੱਟ ਦੋ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਸੀ। ਉਸ ਸਮੇਂ ਪੈਰੂ ਦੇ ਸਭ ਤੋਂ ਉੱਚੇ ਪਹਾੜ ਐਂਡੀਜ਼ ਤੋਂ ਲੱਖਾਂ ਟਨ ਬਰਫ਼, ਚਟਾਨਾਂ, ਚਿੱਕੜ ਅਤੇ ਮਲਬਾ ਅਚਾਨਕ ਹੇਠਾਂ ਡਿੱਗਣਾ ਸ਼ੁਰੂ ਹੋ ਗਿਆ। ਇਹ ਹਾਦਸਾ ਅੱਧੀ ਰਾਤ ਨੂੰ ਵਾਪਰਿਆ ਸੀ। ਅੱਠ ਸ਼ਹਿਰ ਇਸ ਮਲਬੇ ਹੇਠ ਦਬ ਗਏ ਸਨ, ਕੁਝ ਲੋਕ ਬਚ ਵੀ ਗਏ। ਇਸ ਤੋਂ ਬਾਅਦ ਉੱਨੀ ਸੌ ਸੱਤਰ 'ਚ ਵੀ ਪੈਰੂ 'ਚ ਇੱਕ ਹੋਰ ਬਰਫੀਲੇ ਤੂਫਾਨ 'ਚ ਕਰੀਬ ਦੋ ਹਜ਼ਾਰ ਲੋਕ ਮਾਰੇ ਗਏ ਸਨ।
ਗਿਆਰਾਂ ਜਨਵਰੀ ਉੱਨੀ ਸੌ ਬਾਈ ਨੂੰ ਪਹਿਲੀ ਇਨਸੂਲਿਨ ਸ਼ੂਗਰ ਦੇ ਮਰੀਜ਼ ਨੂੰ ਦਿੱਤੀ ਗਈ ਸੀ। ਚੌਦਾਂ ਸਾਲਾ ਲਿਓਨਾਰਡ ਥਾਮਸਨ ਇਨਸੂਲਿਨ ਦਾ ਟੀਕਾ ਲੈਣ ਵਾਲਾ ਪਹਿਲਾ ਵਿਅਕਤੀ ਸੀ। ਪਹਿਲਾਂ ਟਾਈਪ ਵਨ ਡਾਇਬੀਟੀਜ਼ ਵਾਲੇ ਲੋਕ ਇਸ ਬਿਮਾਰੀ ਨਾਲ ਕੁਝ ਹਫ਼ਤਿਆਂ ਜਾਂ ਮਹੀਨਿਆਂ ਤੋਂ ਵੱਧ ਨਹੀਂ ਰਹਿੰਦੇ ਸਨ। ਫਰੇਡਰਿਕ ਬੈਂਟਿੰਗ ਅਤੇ ਚਾਰਲਸ ਬੈਸਟ ਨੇ ਇਨਸੂਲਿਨ ਦੀ ਖੋਜ ਕੀਤੀ। ਉੱਨੀ ਸੌ ਇੱਕੀ ਵਿੱਚ ਬੈਂਟਿੰਗ ਅਤੇ ਬੈਸਟ ਨੇ ਟੋਰਾਂਟੋ ਯੂਨੀਵਰਸਿਟੀ ਵਿੱਚ ਪੈਨਕ੍ਰੀਅਸ ਤੋਂ ਇਨਸੂਲਿਨ ਹਾਰਮੋਨ ਕੱਢਣ ਵਿੱਚ ਸਫਲਤਾ ਪ੍ਰਾਪਤ ਕੀਤੀ। ਤੁਹਾਨੂੰ ਦੱਸ ਦਈਏ ਕਿ ਇਨਸੂਲਿਨ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਸਰੀਰ ਵਿੱਚ ਇਨਸੂਲਿਨ ਦੀ ਮਾਤਰਾ ਘੱਟ ਹੋਣ ਕਾਰਨ ਵਿਅਕਤੀ ਨੂੰ ਸ਼ੂਗਰ ਹੋ ਜਾਂਦੀ ਹੈ। ਗਿਆਰਾਂ ਜਨਵਰੀ ਪੋਸ਼ਾ ਮਹੀਨੇ ਦਾ ਨਵਾਂ ਚੰਦਰਮਾ ਦਿਨ ਹੈ। ਹਿੰਦੀ ਕੈਲੰਡਰ ਵਿੱਚ ਇੱਕ ਸਾਲ ਵਿੱਚ ਬਾਰਾਂ ਮਹੀਨਿਆਂ ਵਿੱਚ ਬਾਰਾਂ ਅਮਾਵਸਿਆ ਹੁੰਦੀਆਂ ਹਨ। ਅਮਾਵਸਿਆ ਨਾਲ ਸੰਬੰਧਿਤ ਬਹੁਤ ਸਾਰੀਆਂ ਮਾਨਤਾਵਾਂ ਹਨ। ਇਹ ਮੰਨਿਆ ਜਾਂਦਾ ਹੈ ਕਿ ਅਮਾਵਸਿਆ ਤੇ ਕਿਸੇ ਪਵਿੱਤਰ ਨਦੀ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ ਤੇ ਕਿਸੇ ਤੀਰਥ ਸਥਾਨ ਤੇ ਦਰਸ਼ਨ ਕਰਨੇ ਚਾਹੀਦੇ ਹਨ।